ਆਪਣੇ ਭਰਾ ਦੀ ਨਸ਼ਿਆਂ ਕਾਰਨ ਹੋਈ ਮੌਤ ਦਾ ਦਰਦ ਸਾਂਭੀ ਬੈਠੀ ਇੱਕ ਭੈਣ ਵੱਲੋਂ Punjab ਦੇ ਦੂਜੇ ਭਰਾਵਾਂ ਨੂੰ ਨਸ਼ਿਆਂ ਤੋਂ ਬਚਾਉਣ ਲਈ ਵਸਦਾ ਰਹੇ Punjab ਮਿਸ਼ਨ ਤਹਿਤ ਇੱਕ ਪੈਦਲ ਯਾਤਰਾ ਸ਼ੁਰੂ ਕੀਤੀ ਗਈ ਹੈ, ਜੋ ਕਿ ਬਠਿੰਡਾ ਤੋਂ ਸ਼ੁਰੂ ਹੋ ਕੇ ਸ਼੍ਰੀ ਅੰਮ੍ਰਿਤਸਰ ਸਾਹਿਬ ਤੱਕ ਜਾਵੇਗੀ, ਜੋ ਕਿ ਰਸਤੇ 'ਚ ਆਉਂਦੇ ਹਰ ਪਿੰਡ, ਹਰ ਸ਼ਹਿਰ ਵਿੱਚ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਅਤੇ ਨਸ਼ਿਆਂ ਖਿਲਾਫ ਆਵਾਜ਼ ਬੁਲੰਦ ਕਰਨ ਦਾ ਸੁਨੇਹਾ ਦੇਵੇਗੀ। ਭੈਣ ਅੰਮ੍ਰਿਤਪ੍ਰੀਤ ਕੌਰ ਗਿੱਲ ਬੀਬੀਆਂ ਨਾਲ ਮਿਲ ਕੇ ਸ਼ੁਰੂ ਕੀਤੀ ਗਈ ਯਾਤਰਾ ਦੌਰਾਨ ਆਪਣੇ ਆਖਰੀ ਪੜਾਅ ਵਿੱਚ ਸ਼੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋ ਕੇ Punjab ਨੂੰ ਨਸ਼ਾ ਮੁਕਤ ਹੋਣ ਲਈ ਅਰਦਾਸ ਬੇਨਤੀ ਕਰੇਗੀ। ਰਾਤ ਨੂੰ ਫਰੀਦਕੋਟ ਵਿਸ਼ਰਾਮ ਕਰਨ ਤੋਂ ਬਾਅਦ ਸਮਾਜ ਸੇਵੀ ਸੰਸਥਾਵਾਂ ਵੱਲੋਂ ਇਸ ਯਾਤਰਾ ਨੂੰ ਅਗਲੇ ਪੜਾਅ ਲਈ ਰਵਾਨਾ ਕੀਤਾ ਗਿਆ। ਯਾਤਰਾ ਦੀ ਅਗਵਾਈ ਕਰ ਰਹੀ ਅੰਮ੍ਰਿਤਪ੍ਰੀਤ ਕੌਰ ਗਿੱਲ ਨੇ ਕਿਹਾ ਕਿ ਉਹ ਪਿਛਲੇ ਇੱਕ ਸਾਲ ਤੋਂ ਲਗਾਤਾਰ ਨਸ਼ਿਆਂ ਖਿਲਾਫ ਕੰਮ ਕਰ ਰਹੀ ਹੈ ਤੇ Punjab ਭਰ ਵਿੱਚ ਨਸ਼ਿਆਂ ਖਿਲਾਫ ਸੁਨੇਹਾ ਦੇਣ ਲਈ ਇਸ ਯਾਤਰਾ ਦਾ ਆਯੋਜਨ ਕੀਤਾ ਗਿਆ ਹੈ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਵਸਦਾ ਰਹੇ Punjab ਪੈਦਲ ਯਾਤਰਾ ਅਸੀਂ ਬਾਰਾਂ ਦਸੰਬਰ ਨੂੰ ਬਠਿੰਡੇ ਤੋਂ ਸ਼ੁਰੂ ਕੀਤੀ ਹੈ, ਜਿਹੜੀ ਸਮਾਪਤ ਸਮਾਪਤ ਨਹੀਂ ਹੋਏਗੀ, ਜਿਹਦਾ ਆਖਰੀ ਪੜਾਅ ਦਰਬਾਰ ਸਾਹਿਬ ਉੱਥੇ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ Punjab ਦੀ ਚੜ੍ਹਦੀ ਕਲਾ ਦੀ ਅਰਦਾਸ ਕਰਕੇ ਇਸ ਮੁਹਿੰਮ ਦਾ Punjab ਪੱਧਰ ਦੇ ਉੱਤੇ ਆਗਾਜ਼ ਕਰਾਂਗੇ, ਕਿਉਂਕਿ ਇਹ ਬਾਰਾਂ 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 ਨੂੰ ਮੇਰਾ ਭਰਾ ਚਲਿਆ ਗਿਆ ਸੀ ਇਸ ਦੁਨੀਆ ਤੋਂ ਨਸ਼ੇ ਕਰਕੇ, ਤੇ ਇੱਕ ਭੈਣ ਨੇ ਆਪਦੇ ਭਰਾ ਨੂੰ ਜਾਂਦੇ ਵੇਲੇ ਉਹਨੂੰ ਵਾਅਦਾ ਕੀਤਾ ਸੀਗਾ ਕਿ ਮੈਂ ਨਸ਼ੇ ਲਈ ਕੰਮ ਕਰੂੰਗੀ। ਸਮਾਂ ਬੀਤਦਾ ਗਿਆ, ਗਿਆਰਾਂ ਸਾਲ ਇਸੇ ਸੋਚ 'ਚ ਲੰਘ ਗਏ ਕਿ ਮੈਂ ਬਹੁਤ ਛੋਟੀ ਹਾਂ ਤੇ ਮੈਂ ਕੁਛ ਕਰ ਨਹੀਂ ਸਕਦੀ। ਪਰ ਜਦੋਂ ਗਿਆਰਾਂ ਸਾਲ ਹੋਏ ਤਾਂ ਪੰਜਾਬੀ ਦੀ ਕਹਾਵਤ ਹੈ ਵੀ ਬਾਰਾਂ ਸਾਲ ਬਾਅਦ ਤਾਂ ਰੂੜੀ ਦੀ ਵੀ ਸੁਣੀ ਜਾਂਦੀ ਹੈ। ਤਾਂ ਗਿਆਰ੍ਹਵੀਂ ਬਰਸੀ ਤੇ ਮੈਂ ਪ੍ਰਣ ਲਿੱਤਾ, ਮੈਂ ਇੱਕ ਸਾਲ ਨੰਗੇ ਪੈਰ ਰਹਿ ਕੇ ਆਬਜ਼ਰਵ ਕੀਤਾ, ਵੱਖ-ਵੱਖ ਲੋਕਾਂ ਨੂੰ ਮਿਲੀ ਵੀ ਕਿਵੇਂ ਨਸ਼ਾ ਮੁੱਕ ਸਕਦਾ ਹੈ। ਤਾਂ ਇੱਕ ਚੀਜ਼ ਬੜੀ ਸਮਝ ਆਈ ਵੀ ਨਸ਼ਾ ਮੁੱਕਣ ਦੇ ਲਈ ਉਮੀਦ ਤੇ ਸੁਪਨਾ ਹੋਣਾ ਚਾਹੀਦਾ ਹੈ, ਤੇ Punjab ਤਾਂ ਕੋਈ ਸੋਚਦਾ ਹੀ ਨਹੀਂ, ਸੁਪਨਾ ਹੀ ਨਹੀਂ ਦੇਖਦਾ ਵੀ ਨਸ਼ਾ ਮੁੱਕ ਸਕਦਾ ਹੈ। ਤੋ ਇਸ ਦੇ ਲਈ ਇਹ ਯਾਤਰਾ ਦਾ ਪਲਾਨ ਕੀਤਾ ਵੀ ਉਸ ਅਕਾਲ ਪੁਰਖ ਵਾਹਿਗੁਰੂ ਦੀ ਮਿਹਰ ਬਿਨਾਂ ਤੇ ਉਹਦੇ ਆਸ਼ੀਰਵਾਦ ਬਿਨਾਂ ਇਹ ਬਹੁਤ ਵੱਡਾ ਟੀਚਾ ਪੂਰਾ ਨਹੀਂ ਹੋ ਸਕਦਾ। ਇਸ ਲਈ ਇਹ ਬਾਰਾਂ ਤਰੀਕ ਤੋਂ ਚੌਵੀ ਤਰੀਕ ਤੱਕ ਦੀ ਯਾਤਰਾ ਵਿੱਢੀ ਆ। ਯਾਤਰਾ ਇਸ ਲਈ ਵਿੱਢੀ ਆ ਕਿ ਪਰਮਾਤਮਾ ਮਿਹਰ ਕਰੇ ਤੇ ਪੰਜਾਬੀ ਨਸ਼ਾ ਮੁਕਤ Punjab ਦਾ ਸੁਪਨਾ ਵੇਖਣ। ਜੇ Punjab ਨੇ, ਪੰਜਾਬੀਆਂ ਨੇ ਸੁਪਨਾ ਵੇਖ ਲਿਆ ਤਾਂ ਇਹਨਾਂ ਨੇ ਲੜ ਕੇ ਆਜ਼ਾਦ ਤਾਂ ਨਸ਼ਾ ਤਾਂ ਆਪੇ ਮੁਕਤ ਹੋ ਜਾਣਾ। ਇਹ ਉਹੀ ਗੱਲ ਹੈ ਵੀ ਦੇਸ਼ ਦੀ ਆਜ਼ਾਦੀ ਵੇਲੇ ਕਿਸੇ ਇੱਕ ਨੇ ਸੁਪਨਾ ਵੇਖਿਆ, ਉਹਨੇ ਲੱਖਾਂ ਨੂੰ ਦਿਖਾਇਆ ਤੇ ਪੂਰਾ ਭਾਰਤ ਇਕੱਠਾ ਹੋ ਕੇ ਅੰਗਰੇਜ਼ਾਂ ਵਿਰੁੱਧ ਲੜਿਆ ਤੇ ਅਸੀਂ ਆਜ਼ਾਦ ਹੋ ਗਏ। ਇਹ ਉਸੇ ਤਰੀਕੇ ਦੇ ਨਾਲ ਹੈ ਵੀ ਵਸਦਾ ਰਹੇ Punjab ਦਾ ਸੁਪਨਾ, ਨਸ਼ਾ ਮੁਕਤ Punjab ਦਾ ਸੁਪਨਾ ਜੋ ਮੈਂ ਵੇਖਿਆ ਤੇ ਮੈਂ ਇਹ ਸੁਪਨਾ Punjab ਦੇ ਵਿੱਚ ਘਰ ਘਰ ਦੇ ਵਿੱਚ ਦਿਖਾ ਸਕਾਂ, ਤਾਂ ਜੋ ਨਕਾਰਾਤਮਕ ਸੋਚ ਤੋਂ ਅਸੀਂ ਪੋਜ਼ੀਟਿਵਿਟੀ ਵੱਲ ਜਾਈਏ ਤੇ ਹਰ ਘਰ ਦਾ ਇਨਸਾਨ, ਵਿਅਕਤੀ, ਬੁੱਢਾ, ਬਜ਼ੁਰਗ, ਯੰਗ, ਲੇਡੀ ਆਪਦੇ ਬੱਚਿਆਂ ਲਈ ਅੱਜ ਦੇ ਟਾਈਮ ਦਸ ਸਾਲ ਤੋਂ ਲੈ ਕੇ ਅਠਾਰਾਂ ਸਾਲ ਦੇ ਬੱਚਿਆਂ ਤੱਕ ਮਾਂ-ਬਾਪ ਨੂੰ ਆਪਣੇ ਘਰੇ ਲੜਨਾ ਪੈਣਾ, ਜ਼ਿਆਦਾ ਮਿਹਨਤ ਕਰਨੀ ਪੈਣੀ ਹੈ ਤੇ ਜ਼ਿਆਦਾ ਫੋਕਸ ਜਿਹੜਾ ਹੈਗਾ ਵਸਦਾ ਰਹੇ Punjab ਦਾ ਇਹ ਰਹੇਗਾ ਵੀ ਅਗਲੇ ਦਸ ਸਾਲ ਦੇ ਵਿੱਚ ਜਿਹੜੇ ਬੱਚੇ ਨੇ ਉਹ ਨਸ਼ੇ ਵੱਲ ਨਾ ਜਾਣ ਤੇ ਉਹਦੇ ਲਈ ਉਹਨਾਂ ਦੇ ਮਾਂ-ਪਿਓ ਨੇ, ਦਾਦਾ ਦਾਦੀ ਨੇ, ਉਹ ਲੜਨ, ਭਾਵੇਂ ਉਹਨਾਂ ਨੂੰ ਸੀ I D ਵਾਂਗ ਉਹਨਾਂ ਤੇ ਨਜ਼ਰ ਰੱਖਣੀ ਪਵੇ, ਪਿੱਛੇ ਜਾਣਾ ਪਵੇ, ਕਿਸੇ ਵੀ ਹੱਦ ਤੱਕ ਜਾਣਾ ਪਵੇ ਤੇ ਬੱਚਿਆਂ ਨੂੰ ਰੋਕ ਲਈਏ ਤਾਂ ਆਪਾਂ ਅੱਧੀ ਜੰਗ ਜਿਹੜੀ ਹੈ ਜਿੱਤ ਜਾਂਗੇ।
ਅੱਜ ਸਾਡੀ ਭੈਣ ਅਮਰਪ੍ਰੀਤ ਕੌਰ ਗਿੱਲ ਵੱਲੋਂ ਜੋ ਬਠਿੰਡਾ ਤੋਂ ਇਹ ਯਾਤਰਾ, ਪੈਦਲ ਯਾਤਰਾ ਆਰੰਭੀ ਹੈ, ਇਹ ਇਹ ਸੰਦੇਸ਼ ਦੇਣ ਵਾਸਤੇ ਆਰੰਭੀ ਹੈ ਕਿ Punjab ਜੋ ਅੱਜ ਨਸ਼ੇ ਦੀ ਦਲਦਲ ਵਿੱਚ ਫਸਿਆ ਹੋਇਆ Punjab ਦਾ ਨੌਜਵਾਨ, ਉਹਨਾਂ ਨੌਜਵਾਨਾਂ ਨੂੰ ਜਾਗਰੂਕ ਕਰਨ ਲਈ ਜਿਹੜਾ ਹੈਗਾ ਇਹ ਮੁਹਿੰਮ ਭੈਣ ਨੇ ਸ਼ੁਰੂ ਕੀਤੀ ਹੈ। ਇਹ ਜਿਹੜੀ ਚੌਵੀ ਤਰੀਕ ਨੂੰ ਜਿਹੜੀ ਹੈ ਦਰਬਾਰ ਸਾਹਿਬ ਸਮਾਪਤੀ ਹੈ, ਉੱਥੇ ਅਰਦਾਸ ਬੇਨਤੀ ਹੋਊ ਤਾਂ ਕਿ ਜਿਹੜਾ Punjab ਵਿੱਚੋਂ ਨਸ਼ਾ ਖਤਮ ਹੋਵੇ, Punjab ਹੱਸਦਾ ਵਸਦਾ ਰਹੇ। ਇਸ ਭੈਣ ਵੱਲੋਂ ਜੋ ਅੱਜ ਤੋਂ ਬਾਰਾਂ ਸਾਲ ਪਹਿਲਾਂ ਇਹਨਾਂ ਦੇ ਭਰਾ ਦੀ ਨਸ਼ੇ ਕਾਰਨ ਮੌਤ ਹੋਈ ਸੀ, ਇਹ ਉਹਨਾਂ ਨੂੰ ਇਹ ਸ਼ਰਧਾ ਦੇ ਰੂਪ ਵਿੱਚ, ਸ਼ਰਧਾਂਜਲੀ ਦੇ ਰੂਪ ਵਿੱਚ ਜਿਹੜਾ ਇਹਨਾਂ ਨੇ ਮੁਹਿੰਮ ਸ਼ੁਰੂ ਕੀਤੀ ਹੈ ਤਾਂ ਕਿ ਇਹਨਾਂ ਦਾ ਭਰਾ ਤਾਂ ਚਲਾ ਗਿਆ ਤੇ ਹੋਰ ਭਰਾਵਾਂ ਨੂੰ ਵੀ ਬਚਾਇਆ ਜਾ ਸਕੇ। ਜੋ ਅੱਜ Punjab ਦੇ ਹਾਲਾਤ ਹੈ, ਹਰ ਗਲੀ ਗਲੀ ਵਿੱਚ, ਹਰ ਰੇਹੜੀਆਂ ਰੇਹੜੀਆਂ ਤੇ ਜਿਹੜਾ ਹੈਗਾ ਨਸ਼ਾ ਵਿਕ ਰਿਹਾ ਹੈ। ਵੱਖ-ਵੱਖ ਸਰਕਾਰਾਂ ਆਉਂਦੀਆਂ ਪਰ ਸਰਕਾਰਾਂ ਵੱਲੋਂ ਕੋਈ ਨਸ਼ੇ ਤੇ ਕਾਬੂ ਨਹੀਂ ਪਾਇਆ ਜਾ ਰਿਹਾ। ਜਿਸ ਤਰ੍ਹਾਂ ਮਾਈਨਿੰਗ ਦਾ ਕੰਮ ਹੈ, ਉਸੇ ਤਰ੍ਹਾਂ ਹੀ ਨਸ਼ਿਆਂ ਦਾ ਕੰਮ ਹੈ। ਜੋ ਅੱਜ Punjab ਦੇ ਹਾਲਾਤ ਹੈ, Punjab ਦੀ ਨੌਜਵਾਨ ਪੀੜ੍ਹੀ ਨੂੰ ਬਚਾਉਣ ਦੀ ਜ਼ਰੂਰਤ ਹੈ। ਉਹਨਾਂ ਨੂੰ ਆਪਣਾ ਪੁਰਾਣਾ ਇਤਿਹਾਸ, ਆਪਣੇ ਸੂਰਬੀਰ ਯੋਧੇ, ਉਹਨਾਂ ਦੀਆਂ ਜਿਹੜੀਆਂ ਸੰਪੂਰਨ ਜਿਹੜੇ ਉਹਨਾਂ ਦੇ ਪੂਰਨਿਆਂ ਤੇ ਚੱਲਣਾ ਚਾਹੀਦਾ ਤਾਂ ਕਿ ਦੁਬਾਰਾ Punjab ਨੂੰ ਪੁਨਰ ਨਿਰਮਾਣ ਕਰਕੇ ਹੱਸਦਾ ਵਸਦਾ Punjab ਬਣਾਇਆ ਜਾ ਸਕੇ। ਇਸ ਭੈਣ ਨੂੰ ਅਸੀਂ ਬਹੁਤ ਬਹੁਤ ਮੁਬਾਰਕ ਦਿੰਦੇ ਹਾਂ ਭਾਈ ਕਨ੍ਹਈਆ ਕੈਂਸਰ ਰੋਕੋ ਸੇਵਾ ਸੁਸਾਇਟੀ ਵੱਲੋਂ ਔਰ ਹੋਰ ਸਮਾਜ ਸੇਵੀ ਸੰਸਥਾਵਾਂ ਵੱਲੋਂ। ਫਰੀਦਕੋਟ ਆਉਣ ਤੇ ਇਹਨਾਂ ਦਾ ਨਿੱਘਾ ਸਵਾਗਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਕਹੂੰਗਾ ਵੀ ਸਰਕਾਰਾਂ ਤੋਂ ਨਾ ਕਰਿਓ ਝਾਕ, ਆਪਣੀ ਰਾਖੀ ਕਰ ਲਓ ਆਪ। ਜਦੋਂ ਕਿਸੇ ਪਰਿਵਾਰ ਦਾ ਨਸ਼ੇ ਦੇ ਕਾਰਨ ਮੈਂਬਰ ਚਲੇ ਜਾਣਾ, ਕਿਸੇ ਭੈਣ ਦਾ ਭਰਾ ਚਲਿਆ ਜਾਣਾ, ਕਿਸੇ ਮਾਂ ਦਾ ਗੱਭਰੂ ਪੁੱਤ ਦਾ ਚਲਿਆ ਜਾਣਾ, ਇਹ ਉਹ ਪਰਿਵਾਰ ਹੀ ਦੱਸ ਸਕਦਾ। ਇਹ ਹੱਡ ਬੀਤੀ ਗੱਲ ਉਹ ਪਰਿਵਾਰ ਹੀ ਦੱਸ ਸਕਦਾ ਵੀ ਉਹਨਾਂ ਦੇ ਪਰਿਵਾਰ ਦੇ ਉੱਪਰ ਕੀ ਬੀਤਦੀ ਹੈ। ਨਸ਼ਿਆਂ ਦੇ ਕਾਰਨ ਜਿਹੜੀ ਸਾਡੀ Punjab ਦੀ ਨੌਜਵਾਨ ਪੀੜ੍ਹੀ ਖਤਮ ਹੁੰਦੀ ਜਾ ਰਹੀ ਹੈ, ਸਾਡੇ ਉਹ ਗੱਭਰੂ ਯੋਧੇ, ਉਹ ਹਰੀ ਸਿੰਘ ਨਲੂਏ ਵਰਗੇ, ਮਹਾਰਾਜਾ ਰਣਜੀਤ ਸਿੰਘ ਵਰਗੇ, ਬਾਬਾ ਜੱਸਾ ਸਿੰਘ ਰਾਮਗੜੀਏ ਵਰਗੇ, ਭਾਈ ਲਾਲੋ ਜੀ ਹੋਰਾਂ ਦੇ ਅਸੀਂ ਵਾਰਸ, ਅਸੀਂ ਉਸ ਕੌਮ ਦੇ ਵਾਰਸ ਜਿਹੜੀ ਕੌਮ ਨੂੰ ਕਿਹਾ ਗਿਆ ਕਿ ਤੁਹਾਨੂੰ ਲਾਹੌਰ ਦੇ ਦਿਆਂਗੇ, ਤੁਸੀਂ ਸਾਡੀ ਮਦਦ ਕਰ ਦਿਓ। ਉਹ ਕਹਿੰਦੇ ਵੀ ਲਾਹੌਰ ਤੁਹਾਡੇ ਪਿਓ ਦਾ ਨਹੀਂ, ਇਹ ਅਸੀਂ ਤੁਹਾਡੇ ਤੋਂ ਕੁੱਟ ਕੇ ਲੈ ਲਾਂਗੇ, ਲਾਹੌਰ ਲੈ ਲਾਂਗੇ ਜਦੋਂ ਸਾਡਾ ਇਰਾਦਾ ਹੋ ਗਿਆ।
ਪਰ ਉਸ ਕੌਮ ਨੂੰ ਅੱਜ ਦਾਲ ਆਟੇ ਵਾਸਤੇ ਸਾਰੇ ਸਾਰਾ ਦਿਨ ਅਸੀਂ ਲਾਈਨ 'ਚ ਖੜੇ ਰਹਿੰਦੇ ਆ ਤੇ ਅਸੀਂ ਨਸ਼ਿਆਂ ਵਾਸਤੇ ਲਾਈਨ 'ਚ ਖੜੇ ਰਹਿੰਦੇ ਆ। ਆਓ ਅਸੀਂ ਨਸ਼ੇ ਦੇ ਖਿਲਾਫ, ਜਿਵੇਂ ਇਸ ਭੈਣ ਨੇ ਮੁਹਿੰਮ ਵਿੱਢੀ ਹੈ, ਮੁਹਿੰਮ ਵਿੱਢੀ ਹੈ ਨਸ਼ੇ ਦੀ, ਅਸੀਂ ਇਹਦਾ ਵੱਧ ਤੋਂ ਵੱਧ ਸਾਥ ਦੇਈਏ। ਜਿੱਥੇ ਇਸ ਭੈਣ ਦੇ ਭਰਾ ਨੂੰ ਉਹ ਮੈਂ ਸ਼ਰਧਾਂਜਲੀ ਕਹੂੰਗਾ ਵੀ ਇਹ ਆਪਣੇ ਭਰਾ ਨੂੰ ਸ਼ਰਧਾਂਜਲੀ ਦੇਣ ਵਾਸਤੇ ਤੁਰੇ ਹੋਏ ਨੇ ਪੈਦਲ ਬਠਿੰਡੇ ਤੋਂ, ਤੇ ਚੌਵੀ ਤਰੀਕ ਨੂੰ ਸਮਾਪਤੀ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਵਿਖੇ ਹੋਣੀ ਆ। ਉਸ ਦੇ ਨਾਲ ਨਾਲ ਹੀ ਆਓ, ਜੇ ਇੱਕ ਭਰਾ ਇਸ ਭੈਣ ਦਾ ਚਲਿਆ ਗਿਆ, ਮੇਰਾ ਖੁਦ ਦਾ ਭਤੀਜਾ ਸਾਡੇ ਭਰਾ ਦਾ ਬੇਟਾ ਸੀ, ਉਹ ਵੀ ਇਸੇ ਤਰ੍ਹਾਂ ਨਸ਼ੇ ਦੀ ਦਲਦਲ ਚੜ ਗਿਆ, ਭੇਟ ਚੜ ਗਿਆ। ਆਓ ਅਸੀਂ ਜਿਹੜੇ ਚਲੇ ਗਏ, ਅਸੀਂ ਉਹਨਾਂ ਨੂੰ ਮੋੜ ਤਾਂ ਨਹੀਂ ਸਕਦੇ, ਨਾ ਹੀ ਉਹਨਾਂ ਪਰਿਵਾਰਾਂ ਨੂੰ ਉਸ ਬੱਚਿਆਂ ਦਾ ਜਿਹੜੇ ਚਲੇ ਗਏ ਉਹਨਾਂ ਦਾ ਘਾਟਾ ਪੂਰਾ ਹੋਣਾ। ਆਓ ਅਸੀਂ ਆਉਣ ਵਾਲੀ ਨੌਜਵਾਨ ਪੀੜ੍ਹੀ ਨੂੰ, ਜਿਹੜੇ ਅੱਜ ਛੋਟੇ ਬੱਚੇ ਨੇ, ਕੱਲ ਨੂੰ ਉਹਨਾਂ ਨੇ ਸਾਡਾ ਆਉਣ ਵਾਲਾ ਸਮੇਂ ਦਾ ਭਵਿੱਖ ਬਣਨਾ, ਸਾਡੀ ਡੰਗੋਰੀ ਬਣਨੀ ਆ ਬੁਢਾਪੇ ਦੀ, ਅਸੀਂ ਆਓ ਰਲ ਮਿਲ ਕੇ ਉਹਨਾਂ ਨੂੰ ਬਚਾ ਸਕੀਏ। ਇੰਨੀਆਂ ਹੀ ਬੇਨਤੀਆਂ ਨਾਲ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।